ਸਿੱਖ ਇਤਿਹਾਸ ਅੰਦਰ ਬਹੁਤ ਵੱਡਾ ਗੌਰਵਮਈ ਸਥਾਨ ਰੱਖਦਾ ਹੈ। ਜਿੰਨੀ ਅਹਿਮੀਅਤ ਅੱਜ ਦੇ ਦਿਨ ਦੀ ਆ, ਸ਼ਾਇਦ ਓਡੀ ਵੱਡੀ ਅਹਿਮੀਅਤ ਸਾਲ ਦੇ 364 ਬਾਕੀ ਦਿਨਾਂ ਦੀ ਨਾ ਹੋਵੇ। ਵੈਸੇ ਤੇ ਸਿੱਖਾਂ ਦਾ ਹਰ ਦਿਨ, ਹਰ ਪਲ, ਹਰ ਸਕਿੰਟ ਕੁਰਬਾਨੀਆਂ ਭਰਿਆ, ਬਹਾਦਰੀਆਂ ਭਰਿਆ। ਸਾਲ ਦੀ ਕੱਲੀ ਕੱਲੀ ਤਰੀਕ ਵੀ ਤੁਸੀਂ ਚੁੱਕੋ ਤੇ ਤੁਹਾਡੇ ਕੋਲੋਂ ਇਤਿਹਾਸ ਖਤਮ ਨਹੀਂ ਹੋਣ ਲੱਗਾ। 1 ਜਨਵਰੀ ਤੋਂ ਲੈ ਕੇ ਤੁਸੀਂ 31 ਦਸੰਬਰ ਤੱਕ ਚਲੇ ਜਾਓ, 300 ਦੇ 365 ਦਿਨ ਸਿੱਖਾਂ ਨੇ ਬਹੁਤ ਕੁਝ ਕੀਤਾ, ਗੁਰੂਆਂ ਦੀਆਂ ਸਿੱਖਿਆਵਾਂ, ਸ਼ਹੀਦਾਂ ਦੇ ਦਿਨ। ਪਰ ਸਾਲ ਵਿੱਚ ਸਾਡੇ ਕੋਲ ਇੱਕ ਆਹ ਦਿਨ ਆਉਂਦਾ ਹੈ 13 ਪੋਹ ਦਾ, ਜਿਹੜਾ ਸਿੱਖਾਂ ਅੰਦਰ ਵੈਰਾਗ ਵੀ ਪੂਰਾ ਲਿਆਉਂਦਾ ਹੈ, ਸਿੱਖਾਂ ਅੰਦਰ ਜੋਸ਼ ਵੀ ਪੂਰਾ ਲਿਆਉਂਦਾ ਹੈ, ਕਿਉਂਕਿ ਅੱਜ ਦੇ ਦਿਨ ਵਰਗੀ ਮਿਸਾਲ ਤੁਹਾਨੂੰ ਪੂਰੀ ਦੁਨੀਆ 'ਚ ਕਿਤੇ ਨਹੀਂ ਮਿਲ ਸਕਦੀ। ਪੂਰੀ ਦੁਨੀਆ 'ਚ ਕਿਤੇ ਚਲੇ ਜਾਓ। ਦਸਮ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ 7 ਤੇ 9 ਸਾਲ ਦੇ ਉਹ ਮਾਸੂਮ ਬੱਚੇ ਜਿਹੜੇ ਸਾਡੇ ਵਾਸਤੇ ਤੇ ਬਾਬੇ ਹੀ ਆ, ਉਹ ਬਾਬੇ ਹੀ ਰਹਿਣੇ ਆ, ਕਿਉਂਕਿ ਜਿੱਡਾ ਵੱਡਾ ਉਹਨਾਂ ਨੇ ਕਾਰਨਾਮਾ ਕੀਤਾ, ਉਹ ਬੱਚਿਆਂ ਤੋਂ ਬਹੁਤ ਉਤਲੀ ਆਬਾਦੀ ਤੇ ਚਲੇ ਗਏ। ਜ਼ੁਲਮ ਰਾਜ ਦੀਆਂ ਨੀਹਾਂ ਨੂੰ ਖੋਖਲਿਆਂ ਕਰਦਿਆਂ ਅੱਜ ਦੇ ਦਿਨ ਗੁਰੂ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ ਦੀਵਾਰਾਂ ਵਿੱਚ ਚਿਣ ਕੇ ਸ਼ਹੀਦ ਕੀਤੇ ਗਏ। ਗੱਲ ਆਪਾਂ ਤੋਰਦੇ ਹਾਂ ਅਨੰਦਪੁਰ ਦੇ ਘੇਰੇ ਤੋਂ। ਜਿਹੜੀ ਗੱਲ ਅਸੀਂ ਵਾਰ-ਵਾਰ ਸਟੇਜਾਂ ਤੇ ਕਹਿੰਦੇ ਹਾਂ, ਅਨੰਦਪੁਰ ਨੂੰ ਘੇਰਾ ਪੈ ਗਿਆ, ਅਨੰਦਪੁਰ ਨੂੰ ਘੇਰਾ ਪੈ ਗਿਆ। ਸਰਸਾ ਦੇ ਕੰਢੇ ਤੇ ਆ ਕੇ ਪਰਿਵਾਰ ਵਿਛੜਿਆ। ਪਰ ਇੱਕ ਗੱਲ ਆਪਾਂ ਉਹਦੇ 'ਚ ਛੱਡ ਜਾਂਦੇ ਆ ਕਿ ਮਹਾਰਾਜ ਨੂੰ ਅਨੰਦਪੁਰ ਤੇ ਘੇਰਾ ਪਿਆ ਕਿਉਂ? ਕੋਈ ਕਾਰਨ ਵੀ ਤੇ ਹੋਣਾ ਚਾਹੀਦਾ ਨਾ ਮਗਰ। ਐਵੇਂ ਤੇ ਕੋਈ ਕਿਸੇ ਦੇ ਘਰ ਨੂੰ ਘੇਰਾ ਪਾਉਂਦਾ ਨਹੀਂ ਜਾ ਕੇ। ਫਿਰ ਘੇਰਾ ਪਾਇਆ ਸੈਂਟਰ ਗਵਰਨਮੈਂਟ ਨੇ ਲਿਆ। ਦਿੱਲੀ ਦਰਬਾਰ ਘੇਰਾ ਪਾਉਂਦਾ, ਸਰਹੰਦ ਦਾ ਦਰਬਾਰ ਘੇਰਾ ਪਾਉਂਦਾ, ਲਾਹੌਰ ਦਰਬਾਰ ਘੇਰਾ ਪਾਉਂਦਾ, ਕੁੱਲ ਹਿੰਦੂ ਰਾਜੇ ਗੁਰੂ ਗੋਬਿੰਦ ਸਿੰਘ ਨੂੰ ਘੇਰਾ ਪਾ ਕੇ ਬੈਠੇ। ਘੇਰਾ ਪਿਆ ਕੇ ਫਿਰ ਗੱਲ ਘਰ ਛੱਡਣ ਤੱਕ ਚਲੀ ਗਈ। ਜੇ ਅਸੀਂ ਘੇਰਾ ਕਹਿ ਕੇ ਤੇ ਗੱਲ ਨਿਬੇੜ ਦਈਏ, ਫਿਰ ਉਹ ਗੱਲ 'ਚ ਅਸਰ ਨਹੀਂ ਹੈਗਾ। ਅਕਸਰ ਘੇਰੇ ਦਾ ਕਾਰਨ ਸਾਨੂੰ ਪਤਾ ਹੋਣਾ ਚਾਹੀਦਾ ਕਿ ਮਹਾਰਾਜ ਦੀ ਸਰਕਾਰ ਨਾਲ ਕੋਈ ਲਾਗ ਡਾਟ ਸੀ, ਕੋਈ ਵੱਟ ਬੰਨੇ ਦੀ ਲੜਾਈ ਸੀ, ਕੋਈ ਰੌਲਾ ਸੀ, ਕੋਈ ਝਗੜਾ ਸੀ, ਕੋਈ ਕਾਰਨ ਤੇ ਹੈਗਾ ਨਾ ਵੀ ਅਗਲੇ ਬੰਨੇ ਆ ਕੇ ਨਾ ਘੇਰਾ ਹੀ ਪਾ ਲਿਆ ਮਹਾਰਾਜ। ਬਸ ਇੱਥੋਂ ਹੀ ਪ੍ਰਸੰਗ ਦੀ ਸਮਝ ਲੱਗ ਜਾਂਦੀ ਆ, ਬਾਕੀ ਸਾਰਾ ਕੁਝ ਸਾਡੇ ਕੋਲ ਹੈਗਾ ਹੈ। ਉਹ ਘੇਰਾ ਪੈਣ ਦਾ ਸਭ ਤੋਂ ਵੱਡਾ ਕਾਰਨ ਸੀ ਅਸੀਂ। ਤੁਸੀਂ ਆਖੋਗੇ ਕਿੱਦਾਂ? ਅਸੀਂ ਭਾਰਤ ਵਰਸ਼ ਦੇ ਉਹ ਲੋਕ ਹਾਂ ਜਿਨ੍ਹਾਂ ਲੋਕਾਂ ਨੇ ਸਦੀਆਂ ਦੀ ਗੁਲਾਮੀ ਆਪਣੇ ਹੱਡਾਂ ਦੇ ਵਿੱਚ ਹੰਢਾਈ। ਚਾਹੇ ਉਹ ਜੱਟ ਆ, ਚਾਹੇ ਉਹ ਛੀਂਬਾ ਹੈ, ਚਾਹੇ ਉਹ ਨਾਈ ਆ, ਚਾਹੇ ਉਹ ਝਿਊਰ ਆ, ਚਾਹੇ ਉਹ ਮਜਬੀ ਰੰਗਰੇਟਾ ਹੈ, ਜਿਨ੍ਹਾਂ ਨੂੰ ਤੁਸੀਂ ਸ਼ਡਿਊਲ ਕਾਸਟ ਕਹਿ ਦਿੰਦੇ, ਨੀਵੇਂ ਪੱਧਰ ਦੀ ਜ਼ਿੰਦਗੀ ਜਿਉਣ ਵਾਲੇ ਲੋਕ, ਜਿਨ੍ਹਾਂ ਨੂੰ ਮੰਨੂ ਸਿਮਰਤੀ ਦੇ ਅਨੁਸਾਰ ਸ਼ੂਦਰ ਕਿਹਾ ਜਾਂਦਾ ਸੀ, ਬਸ ਉਹਨਾਂ ਦੀ ਜ਼ਿੰਦਗੀ ਬਦਲਣੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਵੱਡੀ ਧਿਰ ਨੂੰ ਇਹ ਗੱਲ ਪਚੀ ਨਹੀਂ। ਬਸ ਇਹ ਤੁਸੀਂ ਦੁਨੀਆਦਾਰੀ 'ਚ ਵਿਚਰ ਕੇ ਵੀ ਵੇਖ ਲਿਓ, ਜਿਹੜੀ ਧਿਰ ਤਗੜੀ ਹੁੰਦੀ ਨਾ ਪਿੰਡ ਦੇ ਵਿੱਚ, ਗਲੀ ਮਹੱਲੇ 'ਚ, ਜਿਨ੍ਹਾਂ ਕੋਲ ਚਾਰ ਛਿੱਲੜ ਦਿੱਤੇ ਹੁੰਦੇ ਆ, ਤੇ ਉਹਨਾਂ ਦੇ ਸਾਹਮਣੇ ਘਰ ਵਾਲਾ ਜਿਹੜਾ ਬਹੁਤ ਅਮੀਰ ਨਾ ਹੋਵੇ, ਗਰੀਬੀ ਦੀ ਹਾਲਤ 'ਚੋਂ ਲੰਘਿਆ ਹੋਵੇ, ਤੇ ਹੌਲੀ ਹੌਲੀ ਉਹਨਾਂ ਦੇ ਨਿਆਣੇ ਸੈੱਟ ਹੋ ਜਾਣ, ਬਾਹਰ ਅੰਦਰ ਚਲੇ ਜਾਣ, ਨੌਕਰੀਆਂ ਕਰਨ ਲੱਗ ਪੈਣ, ਤੇ ਵੱਡੀ ਧਿਰ ਨੂੰ ਸਾੜਾ ਜ਼ਰੂਰ ਹੁੰਦਾ ਹੁੰਦਾ ਵੀ ਅੱਗੇ ਤੇ ਸਾਡੀ ਗੱਡੀ ਇਕੱਲਿਆਂ ਦੀ ਲੰਘਦੀ ਗਲੀ 'ਚੋਂ, ਹੁਣ ਇਹਨਾਂ ਦੀ ਵੀ ਲੰਘਿਆ ਕਰੂਗੀ ਨਾਲ ਹੀ। ਅੱਗੇ ਦੇ ਲੋਕੀ ਸਾਡੀ ਕੋਠੀ ਵੇਖ ਕੇ ਕਹਿੰਦੇ ਨੇ ਸਰਦਾਰਾਂ ਦੀ ਕੋਠੀ ਆ, ਹੁਣ ਬਰਾਬਰ ਦੀ ਇਹ ਵੀ ਸਾਡੇ ਪਾਊਗਾ। ਤਗੜੀ ਧਿਰ ਹਮੇਸ਼ਾ ਮਾੜੇ ਨੂੰ ਡਾਂਗ ਦੇ ਜ਼ੋਰ ਨਾਲ ਦੱਬ ਕੇ ਰੱਖਣਾ ਚਾਹੁੰਦੀ ਆ। ਬਸ ਆਹ ਲੜਾਈ ਹੋਈ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾੜਿਆਂ ਨੂੰ, ਨੀਵਿਆਂ ਨੂੰ, ਨਿਕੰਮੇ ਕਹੇ ਜਾਣ ਵਾਲੇ ਲੋਕਾਂ ਦੀ ਜ਼ਿੰਦਗੀ ਬਦਲਣ ਦਾ ਫੈਸਲਾ ਕੀਤਾ ਤੇ ਤਗੜੀ ਧਿਰ ਨੇ ਮਹਾਰਾਜ ਨੂੰ ਆਖਿਆ, ਨਹੀਂ ਮਹਾਰਾਜ, ਫਿਰ ਲੜਾਂਗੇ ਤੁਹਾਡੇ ਨਾਲ। ਇੱਕੋ ਰਾਹ ਵਾ, ਜਾਂ ਇਹਨਾਂ ਲੋਕਾਂ ਦੀ ਬਾਂਹ ਛੱਡ ਦਿਓ, ਇਹ ਜਿੱਦਾਂ ਦੀ ਜ਼ਿੰਦਗੀ ਜਿਉਂਦੇ ਜਿਉਂਦੇ ਹੋ, ਅਸੀਂ ਇਹਨਾਂ ਨੂੰ ਗੁਲਾਮ ਬਣਾ ਕੇ ਰੱਖਣਾ ਹੈ, ਅਸੀਂ ਇਹਨਾਂ ਲੋਕਾਂ ਉੱਤੇ ਰਾਜ ਕਰਨਾ ਹੈ, ਇਹ ਜਿੱਦਾਂ ਦੀ ਜ਼ਿੰਦਗੀ ਜਿਉਂਦੇ ਨੇ ਜਿਉਣ ਦਿਓ, ਤੇ ਜੇ ਇਹਨਾਂ ਲੋਕਾਂ ਦੇ ਨਾਲ ਖਲੋਣਾ ਹੈ ਫਿਰ ਨਤੀਜੇ ਮਾੜੇ ਹੋਣੇ। ਹੁਣ ਆਹ ਜਿਹੜੇ ਨਤੀਜੇ ਆ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਪਰਿਵਾਰ ਦਾ ਖੇਰੂ ਖੇਰੂ ਹੋਣਾ, ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੁੱਲ ਥੋੜਾ ਸੀ। ਮਹਾਰਾਜ ਨੂੰ ਪਤਾ ਸੀ ਕਿ ਜਦੋਂ ਮਾੜਿਆਂ ਦੀ ਬਾਂਹ ਫੜਨ ਵਾਸਤੇ ਤੁਰੀਏ ਨਾ, ਫਿਰ ਆਹ ਕੁਝ ਝੱਲਣਾ ਪੈਂਦਾ ਵਾ। ਗੁਰੂ ਨੂੰ ਪਹਿਲਾਂ ਤਸਵੀਰ ਸਾਫ਼ ਹੋ ਚੁੱਕੀ ਸੀ ਇਸ ਗੱਲ, ਮਹਾਰਾਜ ਨੂੰ ਪਤਾ ਸੀ। 8 ਮਹੀਨੇ ਦੇ ਲੰਮੇ ਘੇਰੇ ਦੇ ਦੌਰਾਨ ਸਰਕਾਰ ਨੇ ਬੜੇ ਦਾਅ ਵਰਤੇ। ਆਖਰਕਾਰ ਗੱਲ ਇੱਥੇ ਇੱਕ ਨਿਬੜੀ ਕਿ ਮਹਾਰਾਜ ਨੇ ਘੇਰਾ ਛੱਡ ਦੇਣਾ। ਸਮੇਂ ਦੀਆਂ ਸਰਕਾਰਾਂ ਨੇ ਸਹੁੰ ਖਾਧੀ। ਹੁਣ ਇੱਕ ਗੱਲ ਆਪਾਂ ਸਾਰੇ ਕਹਿ ਦਿੰਦੇ ਆ ਕਿ ਦੁਸ਼ਮਣ ਸਹੁੰ ਖਾ ਕੇ ਮੁੱਕਰ ਗਿਆ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛਲ ਲਿਆ। ਤੁਹਾਡੇ ਮੰਨਣ ਚ ਆਉਂਦਾ ਵਾ ਕਿ ਗੁਰੂ ਗੋਬਿੰਦ ਸਿੰਘ ਨੂੰ ਕੋਈ ਛਲਿਆ ਜਾ ਸਕਦਾ? ਤੁਸੀਂ ਇਹ ਗੱਲ ਮੰਨਦੇ ਹੋ ਕਿ ਗੁਰੂ ਗੋਬਿੰਦ ਸਿੰਘ ਨੂੰ ਕੋਈ ਛਲਾਵੇ ਚ ਲਿਆ ਸਕਦਾ? ਗੱਲ ਕੀ ਆ? ਘੇਰਾ ਛੱਡਿਆ ਕਿਉਂ? ਮਹਾਰਾਜ ਨੇ ਕਿਲ੍ਹਾ ਛੱਡਿਆ ਕਿਉਂ? ਜਿੰਨੀਆਂ ਮੁਗਲ ਸਟੇਟਾਂ ਦੇ ਬੰਦੇ ਆਏ ਸੀ, ਉਹਨਾਂ ਨੇ ਆਪਣੇ ਧਾਰਮਿਕ ਗ੍ਰੰਥ ਕੁਰਾਨ ਸ਼ਰੀਫ ਦੀ ਸਹੁੰ ਖਾ ਕੇ ਜਿਲਦ ਦੇ ਉੱਤੇ ਭੇਜਿਆ, ਆਨੰਦਪੁਰ ਛੱਡ ਦਿਓ, ਕੁਝ ਨਹੀਂ ਕਹਿੰਦੇ। ਹਿੰਦੂ ਰਾਜਿਆਂ ਨੇ ਆਟੇ ਦੀ ਗਊ ਬਣਾਈ, ਕਿਉਂਕਿ ਗਊ ਨੂੰ ਮਾਤਾ ਕਹਿੰਦੇ, ਉਹਨਾਂ ਦਾ ਧਾਰਮਿਕ ਚਿੰਨ੍ਹ। ਉਹਨਾਂ ਨੇ ਆਟੇ ਦੀ ਗਊ ਬਣਾ ਕੇ ਗੁਰੂ ਗੋਬਿੰਦ ਸਿੰਘ ਦੇ ਕੋਲ ਸਹੁੰ ਖਾਧੀ, ਆਨੰਦਪੁਰ ਦਾ ਕਿਲ੍ਹਾ ਛੱਡ ਦਿਓ, ਤੁਹਾਨੂੰ ਕੁਝ ਨਹੀਂ ਆਂਦੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਸੀ ਵੀ ਨਾ ਇਹਨਾਂ ਕੁਰਾਨ ਸ਼ਰੀਫ ਦੀ ਸਹੁੰ ਤੇ ਟਿਕਣਾ, ਨਾ ਇਹਨਾਂ ਆਟੇ ਦੀ ਸਹੁੰ ਦੇ ਉੱਤੇ ਟਿਕਣਾ, ਗਊ ਦੀ ਸਹੁੰ ਦੇ ਉੱਤੇ ਟਿਕਣਾ ਵਾ। ਪਰ ਜੇ ਮੈਂ ਅੱਜ ਕਿਸੇ ਦੇ ਧਾਰਮਿਕ ਚਿੰਨ੍ਹਾਂ ਦੀ ਕਦਰ ਨਾ ਕੀਤੀ, ਆਹ ਜਜ਼ਬਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆ, ਦੂਜੇ ਧਰਮ ਦੇ ਧਾਰਮਿਕ ਚਿੰਨ੍ਹਾਂ ਦੀ ਕਦਰ ਕਿੱਦਾਂ ਕਰੀਦੀ ਆ। ਮਹਾਰਾਜ ਚਾਹੁੰਦਾ ਤੇ ਕਹਿੰਦਾ ਜਾਓ ਤੁਰੇ ਜਾਓ, ਮੈਂ ਨਹੀਂ ਤੁਹਾਡੀ ਪਰਵਾਹ ਕਰਦਾ, ਨਹੀਂ ਖਾਂਦਾ ਸਹੁੰ ਤੁਹਾਡੀ ਤੇ ਯਕੀਨ ਨਹੀਂ ਕਰਦਾ, ਜਾਓ। ਮੋੜ ਦਿੰਦੇ ਮੁਸਲਮਾਨਾਂ ਨੂੰ ਵੀ ਨਹੀਂ ਮੈਂ ਕੁਰਾਨ ਸ਼ਰੀਫ ਤੇ ਯਕੀਨ ਕਰਦਾ ਤੁਹਾਡੇ ਤੇ। ਹਿੰਦੂਆਂ ਨੂੰ ਕਹਿ ਦਿੰਦੇ ਰਾਜਿਆਂ ਨੂੰ ਮਾਜ ਮਾਰ ਕੇ, ਮਹਾਰਾਜ ਨਹੀਂ ਮੈਂ ਤੁਹਾਡੀ ਆਟੇ ਦੀ ਗਊ ਬਣਾਈ ਤੇ ਉੱਤੇ ਸਹੁੰ ਖਾਂਦਾ, ਮੁੜ ਜਾਓ ਵਾਪਸ। ਪਰ ਮਹਾਰਾਜ ਨੇ ਆਖਿਆ ਨਹੀਂ, ਜੇ ਮੈਂ ਅੱਜ ਕਿਸੇ ਦੇ ਧਾਰਮਿਕ ਚਿੰਨ੍ਹਾਂ ਨੂੰ ਸਤਿਕਾਰ ਨਾ ਦਿੱਤਾ, ਲੋਕਾਂ ਨੇ ਕਹਿਣਾ ਵਾ ਕਿ ਇੱਕ ਬੰਨੇ ਗੁਰੂ ਤੇ ਦੂਜੀ ਕੌਮ ਦੇ ਧਾਰਮਿਕ ਚਿੰਨ੍ਹਾਂ ਦਾ ਸਤਿਕਾਰ ਨਹੀਂ ਕੀਤਾ। ਮਹਾਰਾਜ ਨੂੰ ਪਤਾ ਹੀ ਇਹ ਬੰਦੇ ਕਿਸੇ ਭਾਂਡੇ ਦੇ ਢੱਕਣ ਨਹੀਂ ਹੈਗੇ, ਇਹਨਾਂ ਨੇ ਸਹੁੰ ਖਾ ਲਈ ਆ, ਭਾਵੇਂ ਕੁਰਾਨ ਦੀ ਖਾਧੀ ਆ ਤੇ ਭਾਵੇਂ ਗਊ ਮਾਤਾ ਦੀ ਖਾਧੀ ਆ, ਪਰ ਇਹਨਾਂ ਵਾਸਤੇ ਸਹੁੰ ਡਸ not matter, ਕੋਈ ਮੈਟਰ ਨਹੀਂ ਰੱਖਦੀ, ਕਿਉਂਕਿ ਇਹ ਮੇਰੇ ਖੂਨ ਦੇ ਪਿਆਸੇ ਆ। ਮਹਾਰਾਜ ਨੇ ਆਖਿਆ ਕੋਈ ਨਹੀਂ, ਛੱਡਾਂਗੇ ਕਿਲ੍ਹਾ। ਕਿਸੇ ਦੇ ਧਾਰਮਿਕ ਚਿੰਨ੍ਹਾਂ ਦਾ ਸਤਿਕਾਰ ਕਰਨਾ ਕਿੱਦਾਂ ਕਰੀਦਾ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਸਿੱਖੋ। ਮਹਾਰਾਜ ਕਿਹੜੇ ਕੁਰਾਨ ਸ਼ਰੀਫ ਪੜ੍ਹਦੇ ਸੀ, ਗਊ ਨੂੰ ਮਾਤਾ ਮੰਨਦੇ ਸੀ।
ਪਰ ਕਿਸੇ ਦੇ ਧਾਰਮਿਕ ਚਿੰਨ੍ਹ, ਸਾਹਮਣੇ ਵਾਲੇ ਦੇ ਧਾਰਮਿਕ ਚਿੰਨ੍ਹਾਂ ਦਾ ਸਨਮਾਨ ਕਿੱਦਾਂ ਕਰੀਦਾ, ਇਹ ਗੁਰੂ ਕਲਗੀਧਰ ਪਾਤਸ਼ਾਹ ਦੱਸਦੇ ਆ। ਸਰਸਾ ਦੇ ਕੰਢੇ ਤੇ ਜੰਗ ਹੋਇਆ, ਉਹ ਗੱਲ ਹੋਈ, ਉਹਨਾਂ ਨੇ ਕੁਰਾਨ ਦੀ ਸਹੁੰ ਤੋੜੀ, ਉਹਨਾਂ ਨੇ ਦੂਜਿਆਂ ਨੇ ਆਪਣੇ ਧਰਮ ਦੀ ਸਹੁੰ ਤੋੜੀ। ਸਹੁੰਆਂ ਤੋੜ ਕੇ, ਵਾਅਦੇ ਭੁੱਲ ਕੇ, ਵਾਅਦਾ ਖਿਲਾਫੀ ਕਰਕੇ ਗੁਰੂ ਮਹਾਰਾਜ ਦੇ ਉੱਤੇ ਹਮਲਾ ਕੀਤਾ ਗਿਆ। ਸਰਸਾ ਦੇ ਕੰਢੇ ਤੇ ਪਰਿਵਾਰ ਵਿਛੜ ਗਿਆ। ਵੱਡੇ ਸਾਹਿਬਜ਼ਾਦੇ ਗੁਰੂ ਕਲਗੀਧਰ ਪਾਤਸ਼ਾਹ ਨਾਲ ਚਮਕੌਰ ਚਲੇ ਗਏ। ਮੈਂ ਇਸ ਪੱਖ ਨੂੰ ਬਿਲਕੁਲ ਨਹੀਂ ਛੇੜਨਾ, ਅੱਜ ਦਾ ਜੋ ਦਿਨ ਹੈ ਉਹਦੀ ਦਾਸਤਾਨ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਦੇ ਬੇਅੰਤ ਸਿੰਘ ਤੇ ਸਿੰਘਣੀਆਂ ਇੱਥੇ ਲੜ ਕੇ ਸ਼ਹੀਦ ਹੋਏ, ਕੁਝ ਸਰਸਾ ਨਦੀ ਦੀ ਭੇਟ ਚੜ ਜਾਂਦੇ। ਮਹਾਰਾਜ ਦੇ ਮਹਿਲ ਭਾਈ ਮਣੀ ਸਿੰਘ ਦੇ ਨਾਲ ਦਿੱਲੀ ਨੂੰ ਚਲੇ ਗਏ। ਦਿੱਲੀ 'ਚ ਰਹਿੰਦਾ ਸੀ ਭਾਈ ਮਣੀ ਸਿੰਘ ਦਾ ਸਹੁਰਾ ਬਾਬਾ ਲੱਖੀ ਸ਼ਾਹ ਵਣਜਾਰਾ। ਤੇ ਉਹਨਾਂ ਦਿਨਾਂ 'ਚ ਬਾਬੇ ਲੱਖੀ ਸ਼ਾਹ ਵਣਜਾਰੇ ਦੀ ਪਾਵਰ ਇੰਨੀ ਆ ਜਿੰਨੀ ਅੱਜ ਦੇ ਯੁੱਗ 'ਚ ਅੰਬਾਨੀ ਅਡਾਨੀ ਦੀ ਪਾਵਰ ਆ। ਹਿੰਦੁਸਤਾਨ ਦੇ ਸਭ ਤੋਂ ਦੋ ਅਮੀਰ ਤਰੀਨ ਬੰਦੇ ਬਾਬਾ ਲੱਖੀ ਸ਼ਾਹ ਵਣਜਾਰਾ ਤੇ ਬਾਬਾ ਮੱਖਣ ਸ਼ਾਹ ਲਬਾਣਾ, ਇੰਨੀ ਪਾਵਰ ਰੱਖਦੇ ਕਿ ਸੈਂਟਰ ਗਵਰਨਮੈਂਟ ਨੇ ਉਹਨਾਂ ਦਿਨਾਂ 'ਚ ਲਿਖਤੀ ਇਹਨਾਂ ਨੂੰ ਦਿੱਤਾ ਸੀ ਕਿ ਲੋੜ ਪੈਣ ਤੇ ਇੱਕ ਬੰਦੇ ਦਾ ਕਤਲ ਵੀ ਕਰ ਦੋਗੇ ਤੇ ਤੁਹਾਡੇ ਤੇ ਕੇਸ ਨਹੀਂ ਕਦੀ ਚੱਲੂਗਾ। ਇੰਨੀ ਪਹੁੰਚ ਸੀ ਇਹਨਾਂ ਦੀ। ਤੇ ਬਾਬੇ ਲੱਖੀ ਸ਼ਾਹ ਵਣਜਾਰੇ ਦੀ ਧੀ ਬਸੰਤ ਕੌਰ ਬਾਬੇ ਮਣੀ ਸਿੰਘ ਨਾਲ ਵਿਆਹੀ ਸੀ। ਭਾਈ ਮਣੀ ਸਿੰਘ ਨੂੰ ਪਤਾ ਸੀ ਕਿ ਬਾਬੇ ਲੱਖੀ ਸ਼ਾਹ ਵਣਜਾਰੇ ਦੀ ਪਹੁੰਚ ਇੰਨੀ ਆ ਕਿ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਲੱਭਣ ਵਾਸਤੇ ਹਿੰਦੁਸਤਾਨ ਦੇ ਕੱਲੇ-ਕੱਲੇ ਘਰ ਦੀ ਤਲਾਸ਼ੀ ਹੋ ਸਕਦੀ ਆ, ਪਰ ਬਾਬੇ ਲੱਖੀ ਸ਼ਾਹ ਵਣਜਾਰੇ ਦੇ ਘਰ ਦੀ ਤਲਾਸ਼ੀ ਕਦੀ ਨਹੀਂ ਹੋ ਸਕਦੀ। ਇਹ ਇੱਕ ਨੁਕਤਾ ਸੀ ਪਰਿਵਾਰ ਨੂੰ ਸੇਫ ਜਗ੍ਹਾ ਤੇ ਪਹੁੰਚਾਉਣ ਦਾ, ਇਸ ਕਰਕੇ ਪਰਿਵਾਰ ਨੂੰ ਦਿੱਲੀ ਖੜਿਆ ਗਿਆ ਵਾ। ਗੁਰੂ ਕਲਗੀਧਰ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੇ ਨਾਲ ਗੰਗੂ ਦੇ ਘਰ ਆਏ। ਗੰਗੂ ਬੇਈਮਾਨ ਹੋਇਆ ਚੰਦ ਮੋਹਰਾਂ ਵੇਖ ਕੇ। ਜਦੋਂ ਸਾਹਿਬਜ਼ਾਦਿਆਂ ਨੂੰ ਸਰਸਾ ਦੇ ਕੰਢੇ ਤੋਂ ਲਿਆਂਦਾ ਸੀ, ਉਦੋਂ ਦੀ ਨੀਤ ਤੇ ਸ਼ੱਕ ਨਹੀਂ ਆਪਾਂ ਕਰ ਸਕਦੇ, ਕਿਉਂਕਿ ਬੰਦੇ ਦੀ ਨੀਤ ਆ ਕਿਹੜੇ ਵੇਲੇ ਬੇਈਮਾਨ ਹੋ ਜੇ ਇਹ ਥੋੜਾ ਕਿਸੇ ਦਾ ਪਤਾ। ਜਦੋਂ ਲਿਆਇਆ ਹੋਊਗਾ ਉਦੋਂ ਨੀਤ ਸਹੀ ਸੀ, ਪਰ ਚੰਦ ਛਿੱਲੜਾਂ ਵੇਖ ਕੇ, ਚੰਦ ਮੋਹਰਾਂ ਵੇਖ ਕੇ ਦਿਮਾਗ ਇਹੋ ਜਿਹਾ ਹਿੱਲਿਆ। ਵੇਖੋ ਨੀਤ ਦਾ ਕੋਈ ਪਤਾ ਨਹੀਂ, ਕਈ ਵਾਰੀ ਨੋਟਾਂ ਦੇ ਢੇਰ ਤੇ ਬੈਠਿਆਂ ਵੀ ਬੰਦਾ ਬੇਈਮਾਨ ਨਹੀਂ ਹੁੰਦਾ, ਜੇ ਬੇਈਮਾਨ ਹੋਵੇ ਤਾਂ 100 ਦੇ ਨੋਟ ਤੇ ਵੀ ਹੋ ਜਾਂਦਾ ਹੁੰਦਾ। ਦੁਨੀਆਦਾਰੀ ਵੇਖੀ ਆ ਤੁਸੀਂ ਸੰਸਾਰ ਦੇ ਵਿੱਚ ਵੱਧ ਤੋਂ ਵੱਧ ਵਿੱਚ ਜੇ ਗੱਲਾ ਪੈਸਿਆਂ ਨਾਲ ਭਰਿਆ ਬੰਦਾ ਬੇਈਮਾਨ ਦਾ ਹੋਣ ਲੱਗੇ ਤੇ 20 ਰੁਪਈਆਂ ਤੇ ਵੀ ਬੰਦਾ ਬੇਈਮਾਨ ਹੋ ਜਾਂਦਾ। ਜਦੋਂ ਮੱਤ ਫਿਰ ਮਰਦੀ ਏ, ਉਦੋਂ 5-10 ਬੰਦੇ ਰੁਪਈਆਂ ਪਿੱਛੇ ਵੀ ਬੰਦਾ ਆਪਣੀ ਇੱਜ਼ਤ ਗਵਾ ਕੇ ਬਹਿ ਜਾਂਦਾ। ਸਾਰੀ ਉਮਰ ਗੁਰੂ ਘਰ ਦੀ ਸੇਵਾ ਕਰਨ ਵਾਲਾ ਗੰਗੂ ਬਦਨਾਮ ਹੋਇਆ। ਜੋਗੀ ਅੱਲਾ ਯਾਰ ਖਾਂ ਕਹਿੰਦਾ, ਦੁਨੀਆ ਮੇਂ ਐਸਾ ਕੰਮ ਕਰ ਗਿਆ, ਦੁਸ਼ਮਣ ਵੀ ਜੋ ਨਾ ਕਰਤਾ ਉਹ ਐਸਾ ਕੰਮ ਕਰ ਗਿਆ, ਦੁਨੀਆ ਮੇਂ ਆਪਣੇ ਨਾਮ ਕੋ ਬਦਨਾਮ ਕਰ ਗਿਆ। ਜਿੱਥੇ ਵਜ਼ੀਰ ਖਾਨ ਨੂੰ ਲਾਹਨਤਾਂ ਪੈਣਗੀਆਂ, ਪਹਿਲੀ ਗਾਲ ਗੰਗੂ ਨੂੰ ਕੱਢੀ ਜਾਵੇਗੀ ਦੁਨੀਆ ਵੱਲੋਂ, ਕਿਉਂਕਿ ਸ਼ੁਰੂਆਤ ਮੁੱਢ ਗੰਗੂ ਨੇ ਬੰਨਿਆ ਸੀ। ਗੰਗੂ ਦੀ ਮਾਂ ਨੇ ਬਥੇਰੇ ਤਰਲੇ ਲਏ, ਨਾ ਪੁੱਤ ਏਦਾਂ ਨਹੀਂ ਕਰੀਦਾ, ਮਾਂ ਮਾਂ ਹੀ ਹੁੰਦੀ ਆ। ਮਾਂ ਨੇ ਬੜੇ ਤਰਲੇ ਲਏ, ਪੁੱਤ ਏਦਾਂ ਨਾ ਕਰ, ਨਮਕ ਖਾਧਾ ਆਪਾਂ ਗੁਰੂ ਦੇ ਘਰ ਦਾ, ਗੁਰੂ ਦੇ ਘਰ ਦੇ ਵਿੱਚ ਆਪਾਂ ਬੜੇ ਸੁੱਖ ਮਾਣੇ ਆ, ਏਦਾਂ ਨਹੀਂ ਕਰੀਦਾ। ਪਰ ਗੰਗੂ ਨਾ ਟਲਿਆ। ਆਖਰਕਾਰ ਸਾਹਿਬਜ਼ਾਦੇ ਗ੍ਰਿਫਤਾਰ ਕਰਕੇ ਮੋਰਿੰਡੇ ਪਹੁੰਚਾਏ ਗਏ। ਇੱਕ ਰਾਤ ਰੱਖ ਕੇ ਸਰਹੰਦ ਲੈ ਆਂਦੇ ਗਏ। ਅੱਜ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਹੋਣ ਲੱਗੀ ਆ ਕਚਹਿਰੀ ਦੇ ਵਿੱਚ, ਪਹਿਲੀ ਪੇਸ਼ੀ।
ਸਾਹਿਬਜ਼ਾਦੇ ਠੰਡੇ ਬੁਰਜ ਦੀਆਂ ਪੌੜੀਆਂ ਉੱਤਰ ਕੇ ਤੁਰੇ ਆਉਂਦੇ ਆ ਤੇ ਬਾਬਾ ਜ਼ੋਰਾਵਰ ਸਿੰਘ ਕਹਿੰਦਾ, ਵੀਰ ਫਤਿਹ, ਚੇਤੇ ਆ ਨਾ ਦਾਦੀ ਨੇ ਰਾਤੀ ਕੀ ਕੀ ਪੜ੍ਹਾਇਆ ਸਾਨੂੰ? ਉਹ ਕਹਿੰਦਾ, ਬਿਲਕੁਲ ਚੇਤੇ ਆ। ਦੁਨੀਆ ਦੀ ਹਰ ਚੀਜ਼ ਨੂੰ ਠੋਕਰ ਮਾਰਨੀ ਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿੱਖੀ ਤੋਂ ਮੁਨਕਰ ਨਹੀਂ ਹੋਣਾ। ਉਹਨੇ ਆਖਿਆ, ਠੀਕ ਹੈ। ਦੋਵੇਂ ਜਾਣੇ ਤੁਰਦੇ ਤੁਰਦੇ ਕਚਹਿਰੀ ਦੇ ਸਾਹਮਣੇ ਆਏ। ਵੱਡਾ ਦਰਵਾਜ਼ਾ ਬੰਦ ਆ, ਛੋਟੀ ਖਿੜਕੀ ਖੁੱਲੀ ਆ ਤੇ ਜ਼ੋਰਾਵਰ ਸਿੰਘ ਜਦੋਂ ਅੰਦਰ ਹੋਣ ਲੱਗਾ ਤੇ ਬਾਬਾ ਫਤਿਹ ਸਿੰਘ ਕਹਿੰਦਾ, ਵੀਰ, ਅੱਗੇ ਮੈਨੂੰ ਲੱਗ ਲੈਣ ਦੇ ਹਾਂ, ਅੱਗੇ ਮੈਨੂੰ ਲੱਗ ਲੈਣ ਦੇ ਹਾਂ, ਵੇਖੀ ਮੈਂ ਇਦਾਂ ਦਾ ਜਵਾਬ ਦਊਂਗਾ, ਦੁਨੀਆ ਅਸ਼ ਅਸ਼ ਕਰ ਉੱਠੇਗੀ। ਹੁਣ ਅੰਦਰ ਬੈਠੇ ਰਾਜਨੀਤੀ ਦੇ ਘਰਾਟੀਏ, ਵਜ਼ੀਰ ਖਾਂ ਹੋਣੀ, ਦੂਜੇ ਤੀਜੇ ਦੰਦੀਆਂ ਕੱਢਦੇ ਸੀ। ਦੰਦੀਆਂ ਇਸ ਕਰਕੇ ਕੱਢਦੇ ਸੀ, ਆਂਦੇ ਗੁਰੂ ਗੋਬਿੰਦ ਸਿੰਘ ਕਿਸੇ ਦੇ ਦਾਅ ਨਹੀਂ ਆਉਂਦਾ, ਅੱਜ ਉਹਦੇ ਬੱਚੇ ਆਏ ਆ, ਜਿਹੜੀ ਈਨ ਮਨਵਾਉਣੀ ਮਨਵਾ ਲਓ, ਨਿਆਣੇ ਦੋ ਚਪੇੜਾਂ ਦੀ ਮਾਰ ਹੁੰਦੇ ਆ, ਜੇ ਕੁੱਟਿਆ ਨਾ ਤੇ ਖਾਣ ਨੂੰ ਥੋੜੀ ਜਿਹੀ ਮਠਿਆਈ ਦਿਓ ਤੇ ਖੇਡਣ ਨੂੰ ਥੋੜੇ ਜਿਹੇ ਖਿਡੌਣੇ ਦਿਓ, ਇਹਨਾਂ ਕੋਲ ਜੋ ਮਰਜ਼ੀ ਅੱਜ ਮਨਵਾ ਲਓ। ਵਜ਼ੀਰ ਖਾਂ ਦੀ ਜਾਣੇ ਬਲਾ ਕਿ ਜਿਹੜੇ ਬਾਬੇ ਬਾਹਰ ਖਲੋਤੇ ਆ, ਇਹ ਤੇਰੀਆਂ ਦੰਦੀਆਂ ਨਹੀਂ, ਤੇਰੇ ਮੂੰਹ ਦੇ ਉੱਤੇ ਤਰੇਲੀਆਂ ਨਾਲ ਲਿਆ ਕੇ ਰੱਖ ਦੇਣ ਤੇ ਫੇਰ ਆਖੀ। ਬਾਬਾ ਫਤਿਹ ਸਿੰਘ ਕਹਿੰਦਾ, ਮੈਂ ਅੱਗੇ ਜਾਵਾਂਗਾ। ਜ਼ੋਰਾਵਰ ਸਿੰਘ ਕਹਿੰਦਾ, ਚੱਲ ਵੀਰਾ, ਪਰ ਕੁਝ ਵੱਖਰਾ ਕਰੀ। ਬੰਦੇ ਦੀ ਐਂਟਰੀ ਖੂਬਸੂਰਤ ਹੋਣੀ ਚਾਹੀਦੀ ਆ ਕਿਸੇ ਵੀ ਕੰਮ ਦੇ ਵਿੱਚ, ਬਾਕੀ ਚੀਜ਼ਾਂ ਲੋਕੀ ਭੁੱਲ ਜਾਂਦੇ। ਤੁਹਾਡਾ ਆਉਣਾ ਚੇਤੇ ਹੁੰਦਾ ਲੋਕਾਂ ਨੂੰ ਵੀ ਆਏ ਕਿੱਦਾਂ। ਕਿਸੇ ਵੀ ਫੀਲਡ 'ਚ ਤੁਸੀਂ ਵਿਚਰਦੇ ਹੋ ਨਾ, ਤੁਹਾਡੀ ਐਂਟਰੀ ਬਹੁਤ ਵਧੀਆ ਹੋਣੀ ਚਾਹੀਦੀ ਆ। ਜਿਨ੍ਹਾਂ ਦੀ ਐਂਟਰੀ ਵਧੀਆ ਵਾ, ਉਹ ਲੌਂਗ ਟਰਮ ਤੱਕ ਚੱਲਦੇ ਆ ਬੰਦੇ। ਹੁਣ ਬਾਬਾ ਫਤਿਹ ਸਿੰਘ ਦੀ ਐਂਟਰੀ ਆ, ਉਹ ਦੁਨੀਆ ਦੇ ਵਿੱਚ ਅਮਰ ਹੋਣ ਲੱਗੀ ਆ। ਦੋਵੇਂ ਭਰਾ ਖਲੋਤੇ ਆ, ਖਚਾ ਖਚ ਭਰੀ ਕਚਹਿਰੀ, ਬਾਹਰ ਨੂੰ ਟਿਕ ਟਿਕੀ ਲਾ ਕੇ ਬੈਠੀ ਆ ਕਿ ਦੋਵੇਂ ਬੱਚੇ ਅੰਦਰ ਆਉਣਗੇ, ਇੱਕ ਦਬਕਾ ਮਾਰਨਾ ਕਿ ਝੁੱਕ ਕੇ ਸਲਾਮ ਕਰੋ, ਕੰਬਦਿਆਂ ਕੰਬਦਿਆਂ ਬੱਚਿਆਂ ਨੇ ਸਿਰ ਝੁਕਾ ਦੇਣਾ ਵਾ। ਪਰ ਅੰਦਰ ਬੈਠਿਆਂ ਨੂੰ ਕੀ ਪਤਾ ਸੀ ਵੀ ਜਿਨ੍ਹਾਂ ਨਾਲ ਸਾਡਾ ਵਾਹ ਪੈਣ ਲੱਗਾ ਵਾ, ਉਹ ਕਰੁੰਡੀਏ ਸੱਪ ਆ। ਇਹੋ ਜਿਹੇ ਤੁਹਾਨੂੰ ਜਵਾਬ ਦੇਣਗੇ, ਇਹੋ ਜਿਹੇ ਤੁਹਾਨੂੰ ਜਵਾਬ ਦੇਣਗੇ, ਜਿਨ੍ਹਾਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਭਚੰਗੀ ਕਿਹਾ। ਆਪਣੇ ਪੁੱਤਾਂ ਨੂੰ ਗੁਰੂ ਨੇ ਭਚੰਗੀ ਕਿਹਾ। ਭਚੰਗੀ ਦਾ ਮਤਲਬ ਹੁੰਦਾ ਸਪੋਲੀਆ। ਮਹਾਰਾਜ ਨੇ ਆਖਿਆ, ਮੇਰੇ ਬੱਚੇ ਉਹ ਭਚੰਗੀ ਨੇ ਜਿਹੜੇ ਜ਼ੁਲਮ ਦੇ ਰਾਹ ਅਤਿਆਚਾਰ ਦੀਆਂ ਜੜ੍ਹਾਂ ਖੋਖਲੀਆਂ ਕਰ ਦੇਣਗੇ, ਪਰ ਕਦੀ ਝੁਕਣਗੇ ਨਹੀਂ। ਦੋ ਸਾਹਿਬਜ਼ਾਦੇ ਗੁਰੂ ਕਲਗੀਧਰ ਪਾਤਸ਼ਾਹ ਦੇ ਫਰਜ਼ੰਦ ਸੂਬੇਦਾਰ ਦੀ ਕਚਹਿਰੀ ਦੇ ਅੰਦਰ ਦਾਖਲ ਹੋਏ। ਦੋਵਾਂ ਨੇ ਖਿੜਖੜਾ ਕੇ ਹੱਸ ਕੇ ਹੱਥ ਜੋੜ ਕੇ ਫਤਿਹ ਬੁਲਾਈ ਤੇ ਕਹਿੰਦੇ, ਦੱਸਦੀ ਹੈ ਕਿ ਬੰਦਾ ਕਿੰਨਾ ਚਿਰ ਚੱਲੇਗਾ। ਬਾਬੇ ਫਤਿਹ ਸਿੰਘ ਦੀ ਫਤਿਹ ਨੇ ਦੱਸ ਦਿੱਤਾ ਵੀ ਜੋ ਮਰਜ਼ੀ ਹੋ ਜੇ, ਇਹ ਦੁਨੀਆ ਦੇ ਲੋਕ ਉਹਨਾਂ ਨੂੰ ਝੁਕਾ ਨਹੀਂ ਸਕਣਗੇ। ਸ਼ੁਰੂਆਤ ਨੇ ਦੱਸ ਦਿੱਤਾ। ਵਜ਼ੀਰ ਖਾਨ ਨੂੰ ਇੱਕ ਰੰਗ ਆਵੇ ਇੱਕ ਰੰਗ ਜਾਵੇ, ਕਾਜ਼ੀ ਦੇ ਹੱਥੋਂ ਤਸਬੀਹ ਛੁੱਟ ਕੇ ਧਰਤੀ ਤੇ ਜਾ ਡਿੱਗੀ। ਵਜ਼ੀਰ ਖਾਨ ਅੱਖਾਂ ਨੂੰ ਲਾਲ ਕਰਕੇ ਕਹਿੰਦਾ, ਗੁਸਤਾਖ ਬੱਚਿਓ, ਓਏ ਤੁਹਾਡੇ ਅੱਬੇ ਦਾ ਕੋਈ ਆਨੰਦਪੁਰ ਥੋੜਾ ਹੈ, ਜਾਂ ਪਟਨਾ ਸਾਹਿਬ ਹੈ, ਜਾਂ ਤੁਹਾਡਾ ਦਰਬਾਰ ਸਾਹਿਬ ਆ ਜਿੱਥੇ ਫਤਿਹ ਦੇ ਨਾਰੇ ਲਾਉਂਦੇ ਹੋ। ਇੱਥੇ ਸਿਰ ਝੁਕਾਓ, ਝੁੱਕ ਕੇ ਸਜਦਾ ਕਰੋ, ਇਸਲਾਮ ਦੇ ਦਾਇਰੇ ਅੰਦਰ ਆਓ। ਤੇ ਬਾਬਾ ਫਤਿਹ ਸਿੰਘ ਅੱਗੋਂ ਹੱਸ ਕੇ ਕਹਿੰਦਾ, ਵਜ਼ੀਰ ਖਾਂ, ਜੇ ਹਿੰਮਤ ਆ ਤੇ ਕੁਰਸੀ ਤੋਂ ਉੱਠ ਕੇ ਜੇ ਮੇਰੀ ਧੌਣ ਝੁਕਾ ਜਾਵੇ ਤੇ ਫਿਰ ਬੜੀ ਵੱਡੀ ਗੱਲ ਆ। ਵੱਢ ਕੇ ਝੁਕਾ ਦੇ ਤੇ 100 ਵਾਰੀ ਝੁਕਾ ਦੇ, ਇਹ ਧੌਣਾਂ ਜਿਉਂਦੇ ਜੀ ਇਦਾਂ ਆਕੜੀਆਂ ਰਹਿਣਗੀਆਂ, ਝੁਕਾਉਣ ਵਾਲੇ ਕਈ ਆਉਣਗੇ ਤੇ ਕਈ ਚਲੇ ਜਾਣਗੇ।
ਇਹ ਉਹ ਜਵਾਬ ਸੀ ਜਿਹੜਾ ਜਵਾਬ ਰਹਿੰਦੀ ਦੁਨੀਆ ਤੱਕ ਅਮਰ ਰਹੂਗਾ। ਇਤਿਹਾਸ ਗੱਲਾਂ ਨਾਲ ਨਹੀਂ ਬਣਦੇ, ਪ੍ਰੈਕਟੀਕਲ ਹੋਣਾ ਪੈਂਦਾ ਜ਼ਿੰਦਗੀ 'ਚ। ਜੇ ਤੁਹਾਡੇ ਕੋਲ ਪ੍ਰੈਕਟੀਕਲ ਥਿਊਰੀ ਨਹੀਂ ਹੈਗੀ, ਤੁਸੀਂ ਕੁਝ ਨਹੀਂ ਕਰ ਸਕਦੇ। ਸਾਡੇ ਕੋਲ ਇਤਿਹਾਸ ਦਾ ਬੜਾ ਵੱਡਾ ਖਜ਼ਾਨਾ ਬਾਬੇ ਫਤਿਹ ਸਿੰਘ ਹੋਣਾਂ ਦਾ, ਸਾਹਿਬਜ਼ਾਦੇ ਬਾਬੇ ਅਜੀਤ ਸਿੰਘ ਹੋਣਾਂ ਦਾ। ਸਾਰਾ ਦਿਨ ਤਸ਼ੱਦਦ ਦਾ ਦੌਰ ਚੱਲਿਆ, ਤਸ਼ੱਦਦ ਦਾ ਦੌਰ, ਸ਼ਮਕਾਂ ਨਾਲ ਕੁੱਟਿਆ ਗਿਆ, ਕੋਰੜੇ ਮਾਰੇ ਗਏ ਸਾਹਿਬਜ਼ਾਦਿਆਂ ਨੂੰ, ਗਾਲਾਂ ਕੱਢੀਆਂ ਗਈਆਂ, ਲਾਲਚ, ਤਸੀਹੇ, ਡਰਾਵੇ। ਇਹ ਸਾਰੇ ਦਿਨ ਦੀ ਕਚਹਿਰੀ ਨੇ ਆਪਣਾ ਰੰਗ ਵਿਖਾਇਆ ਤੇ ਸ਼ਾਮਾਂ ਨੂੰ ਵਾਪਸ ਛੱਡਣ ਤੋਂ ਪਹਿਲਾਂ ਪੀਪਲ ਬਾਂਧ ਗਲੇਲੇ ਮਾਰੇ। ਗੁਰੂ ਕਲਗੀਧਰ ਪਾਤਸ਼ਾਹ ਦੇ ਪੁੱਤ ਰੁੱਖ ਨਾਲ ਬੰਨ੍ਹ ਕੇ ਤੇ ਗਲੇਲਿਆਂ ਦੇ ਨਿਸ਼ਾਨੇ ਸਾਹਿਬਜ਼ਾਦਿਆਂ ਦੇ ਅੱਖਾਂ 'ਚ ਮਾਰੇ ਗਏ। ਉਹਦੇ ਚੋਂ ਇੱਕ ਵੱਟਾ ਬਾਬਾ ਫਤਿਹ ਸਿੰਘ ਦੀ ਅੱਖ ਦੇ ਵਿੱਚ ਆ ਕੇ ਵੱਜਾ, ਅੱਖ ਸੁੱਜ ਕੇ ਬਾਹਰ ਨੂੰ ਆ ਗਈ। ਵਜ਼ੀਰ ਖਾਂ ਕਹਿੰਦਾ ਇਹਨਾਂ ਨੂੰ ਕਚਹਿਰੀ ਚੋਂ ਬਾਹਰ ਕੱਢ ਕੇ ਇਹਨਾਂ ਦੀ ਦਾਦੀ ਕੋਲ ਪਹੁੰਚਾ ਦਿਓ, ਕੱਲ ਵੇਖਦੇ ਕੀ ਹੁੰਦਾ। ਸਾਹਿਬਜ਼ਾਦੇ ਆਪਣੀ ਮਾਤਾ ਦੇ ਕੋਲ ਵਾਪਸ ਆਏ, ਦਾਦੀ ਮਾਂ ਦੇ ਕੋਲ ਆਏ। ਦਾਦੀ ਨੇ ਬੱਚਿਆਂ ਨੂੰ ਰੱਜ ਕੇ ਪਿਆਰ ਕੀਤਾ। ਉਹਨੇ ਆਖਿਆ, ਪੁੱਤ ਪਹਿਲੇ ਦਿਨ ਦੀ ਜੰਗ ਤੁਸੀਂ ਜਿੱਤ ਕੇ ਆਏ ਹੋ। ਇਹ ਵੀ ਜੰਗ ਹੀ ਹੁੰਦੀ ਆ। ਇੱਕ ਤੇ ਲੜਾਈ ਹੁੰਦੀ ਨਾ ਹੱਥੋਂ ਪਾਈ ਹੋਵੇ ਬੰਦੇ, 10-15 ਮਿੰਟ ਦੀ ਖੇਡ ਆ, ਇੱਕ ਮਰੂਗਾ ਦੋਵਾਂ ਦੇ ਵਿੱਚੋਂ। ਇੱਕ ਲੜਾਈ ਹੁੰਦੀ ਆ ਮੁੜ ਕੇ ਪਰੇ ਪੰਚਾਇਤਾਂ ਦੇ ਵਿੱਚ ਜਿਹੜੀ ਕੋਰਟ ਕਚਹਿਰੀਆਂ 'ਚ ਲੜੀ ਜਾਂਦੀ, ਉਹ ਲੜਾਈ ਸਭ ਤੋਂ ਔਖੀ ਹੁੰਦੀ ਆ। ਤੇ ਜਿੱਥੇ ਸਾਹਿਬਜ਼ਾਦਾ ਦਾ ਵਕੀਲ ਹੀ ਕੋਈ ਨਹੀਂ, ਆਪੇ ਹੀ ਵਕੀਲ ਤੇ ਆਪੇ ਹੀ ਉਦਾਹਰਨ ਦੇਣੀ ਆ ਤੇ ਆਪੇ ਹੀ ਗੱਲ ਨਿਬੇੜਨੀ ਆ, ਉੱਥੇ ਸਾਹਿਬਜ਼ਾਦਾ ਦਾ ਮੁਕਾਬਲਾ ਕਿੱਡੇ ਕਿੱਡੇ ਜਾਬਰ ਲੋਕਾਂ ਨਾਲ ਹੋਣ ਲੱਗਾ। ਪਰ ਰਗਾਂ 'ਚ ਖੂਨ ਸੀ ਗੁਰੂ ਕਲਗੀਧਰ ਪਾਤਸ਼ਾਹ ਦਾ। ਦਾਦੀ ਨੇ ਪੁੱਛਿਆ, ਕੀ ਹੋਇਆ ਸਾਹਿਬਜ਼ਾਦਿਓ? ਤੇ ਫਤਿਹ ਸਿੰਘ ਕਹਿਣ ਲੱਗਾ, ਦਾਦੀ ਅੰਮਾ ਹੋਣਾ ਕੀ ਆ, ਜਾਂਦਿਆਂ ਫਤਿਹ ਬੁਲਾ ਦਿੱਤੀ ਤੇ ਤਸਬੀਹ ਕਾਜੀ ਦੇ ਹੱਥੋਂ ਆਪਾਂ ਛਡਾ ਦਿੱਤੀ ਅੱਜ। ਮਾਂ ਨੇ ਮੂੰਹ ਚੁੰਮ ਕੇ ਆਖਿਆ, ਪੁੱਤ ਲੱਜ ਪੱਤ ਰੱਖੀ ਆ, ਲੱਜ ਪੱਤ ਰੱਖੀ ਆ, ਤੁਸੀਂ ਜ਼ੁਲਮ ਦੀ ਕਚਹਿਰੀ 'ਚ ਖਲੋ ਕੇ ਵੀ ਆਪਣਾ ਵਿਰਸਾ ਨਹੀਂ ਛੱਡਿਆ।